ਜੀ ਪ੍ਰਧਾਨ ਜੀ, ਅੱਜ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਆਪਣੇ ਗ੍ਰਹਿ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਕਰੀਮ ਇੱਥੇ ਪੁੱਜੀ ਆ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਮਤੇ ਪਾਸ ਤੇ ਪਹਿਲਾਂ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਵਾ ਸੀਐਮ ਭਗਵੰਤ ਮਾਨ ਤੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਗਏ। ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਗੁਰੂ ਗ੍ਰੰਥ ਸਾਹਿਬ ਦੇ ਸਖਤ ਕਾਨੂੰਨ ਬਣਾਉਣ ਲਈ, ਆਦਿ ਧਰਮਾਂ ਦਾ ਸਖਤ ਕਾਨੂੰਨ ਬਣਾਉਣ ਲਈ ਔਰ ਇਹਦੇ ਤੇ ਜੋ ਸਰਕਾਰ ਲੈਂਡ ਪੂਲਿੰਗ ਐਕਟ ਲੈ ਕੇ ਆਈ ਹੈ ਕਿ ਜਿਹਦੇ 'ਚ ਸਾਢੇ ਪੈਂਹਠ ਹਜ਼ਾਰ ਦੇ ਕਰੀਬ ਏਕੜ ਜ਼ਮੀਨ ਦਾ ਜਿਹੜਾ ਵਾ ਕਿਸਾਨਾਂ ਤੋਂ ਸਰਕਾਰ ਪ੍ਰਾਈਵੇਟ ਘਰਾਣਿਆਂ ਨੂੰ ਹੜੱਪਣ ਵਾਸਤੇ ਦੇਣ ਜਾ ਰਹੀ ਆ, ਜਿਹਦਾ ਕੋਈ ਪੈਸਾ ਨਹੀਂ, ਜਿਹਦੀ ਕੋਈ ਗੱਲ ਨਹੀਂ, ਜਿਹਦੀ ਕੋਈ ਬਾਤ ਨਹੀਂ। ਔਰ ਉਸ ਕਾਨੂੰਨ ਦਾ ਵਿਰੋਧ ਕਰਨ ਵਾਸਤੇ ਔਰ ਬਿਜਲੀ ਦੋ ਹਜ਼ਾਰ ਪੱਚੀ ਐਕਟ ਜਿਹੜਾ ਵਾ ਕਿ ਸਾਰਾ ਹੀ ਤਾਣਾ ਬਾਣਾ ਬਾਣਾ ਜਿਹੜਾ ਵਾ ਉਹ ਪ੍ਰਾਈਵੇਟ ਅਦਾਰੇ ਨੂੰ ਜਾ ਚੁੱਕਾ। ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਲੋਕਾਂ ਦੇ ਬਹੁਤ ਭਾਰਾ ਅਸਰ ਪਊਗਾ ਔਰ ਉਹਦੇ ਨਾਲ ਕਰ ਮੁਕਤ ਵਪਾਰ ਜਿਹੜਾ ਭਾਵੇਂ ਕੋਈ ਚੀਨੀ ਆ, ਦਾਲ ਆ, ਚੌਲ ਆ, ਪੋਲਟਰੀ ਫਾਰਮ ਆ, ਦੁੱਧ ਆ, ਉਹ ਬਾਹਰਲੀਆਂ ਕੰਟਰੀਆਂ ਦੇ ਨਾਲ ਸਰਕਾਰ ਜਿਹੜੀ ਆ ਸਮਝੌਤੇ ਪੱਖੀ ਪਹੁੰਚ ਚੁੱਕੀ ਆ ਔਰ ਵੱਡੇ ਪੱਧਰ ਤੇ ਦੇਸ਼ ਲਈ ਘਾਤਕ ਉਹ ਜਿਹੜਾ ਫੈਸਲਾ ਹੋਊਗਾ ਸਰਕਾਰ ਦਾ। ਔਰ ਇਹਦੇ ਨਾਲ ਨਾਲ ਜਿਹੜੀ ਕੋਈ ਨਕਲੀ ਚੀਜ਼ਾਂ ਬਣਦੀਆਂ, ਦੁੱਧ ਤੋਂ ਪਦਾਰਥ, ਜ਼ਹਿਰੀਲੇ ਪਦਾਰਥ ਬਣਾ ਕੇ ਲੋਕਾਂ ਦੇ, ਜਨਤਕ ਲੋਕਾਂ ਦੇ ਘਰਾਂ 'ਚ ਪਹੁੰਚਦੇ, ਛੋਟੇ ਛੋਟੇ ਬੱਚਿਆਂ ਦੇ ਮੂੰਹਾਂ ਦੇ ਵਿੱਚ ਨਕਲੀ ਦੁੱਧ ਪਹੁੰਚਦਾ, ਨੌਜਵਾਨਾਂ ਦੇ ਪਹੁੰਚਦਾ, ਉਹਦੇ 'ਤੇ ਵੀ ਸਰਕਾਰ ਅੱਗੇ ਮੰਗ ਰੱਖੀ ਜਾਊ ਕਿ ਉਹ ਸ਼ਿਕੰਜਾ ਕੱਸਿਆ ਜਾਵੇ। ਬਾਕੀ ਜਿਵੇਂ ਦੇਸ਼ ਦੀਆਂ ਸਾਡੀਆਂ ਅਸੀਂ ਬਾਰਾਂ ਮੰਗਾਂ ਲੈ ਕੇ ਤੁਰੇ ਹਾਂ, ਉਹ ਵੀ ਸਾਡੀ ਲੜਾਈ ਜਿਹੜੀ ਉਹ ਜਾਰੀ ਰਹੂਗੀ। ਜਿਹੜੇ ਕਿਸਾਨਾਂ 'ਤੇ ਪਰਚੇ ਦਰਜ ਹੋਏ ਜਾਂ ਕਿਸਾਨਾਂ ਨੂੰ ਪਿਛਲੇ ਅੰਦੋਲਨ ਦੌਰਾਨ, ਦਿੱਲੀ ਅੰਦੋਲਨ ਦੌਰਾਨ ਵੀਹ ਸੌ ਵੀਹ ਵਾਲਾ ਜਿਹੜਾ ਅੰਦੋਲਨ ਹੋਇਆ, ਉਹਦੇ ਵਿੱਚ ਲੋਕਾਂ ਨੂੰ ਅਜੇ ਤੱਕ ਜਿਹੜੇ ਪੂਰੀ ਹੱਕ ਰਸੀ ਨਹੀਂ ਹੋਈ, ਜਿਹੜੇ ਲੋਕ ਜਿਹੜੇ ਉੱਥੇ ਸ਼ਹੀਦ ਹੋਏ ਆ ਉਹਨਾਂ ਦੀਆਂ ਨੌਕਰੀਆਂ ਬਾਰੇ, ਇਹ ਸਾਰੀਆਂ ਹੀ ਮੰਗਾਂ ਦਾ ਜਿਹੜਾ ਮੰਗ ਪੱਤਰ ਆ ਇਹ ਪੂਰੇ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ ਆਪਣਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਦਿੱਤਾ ਜਾਊਗਾ, ਜਿਹਦੇ 'ਚ ਲਖਵਿੰਦਰ ਸਿੰਘ ਸਿਰਸਾ ਹਰਿਆਣੇ 'ਚ ਅਗਵਾਈ ਕਰੂਗਾ ਔਰ ਇੱਥੇ ਗੈਰ ਰਾਜਨੀਤਿਕ ਮੋਰਚੇ ਦੀਆਂ ਪੰਜਾਬ ਦੇ ਛੇ ਜਥੇਬੰਦੀਆਂ ਉਹ ਅਗਵਾਈ ਕਰਨਗੀਆਂ ਔਰ ਪੂਰੇ ਡੀਸੀ ਭਰ ਦਫ਼ਤਰਾਂ ਦੇ ਜਿਹੜੇ ਸਰਕਾਰ ਨੂੰ ਮੰਗ ਪੱਤਰ ਭੇਜੇ ਜਾਣਗੇ ਪੰਜਾਬ ਸਰਕਾਰ ਨੂੰ ਔਰ ਪੰਜਾਬ ਸਰਕਾਰ ਦੇ ਰਾਹੀਂ ਡੀਸੀਆਂ ਦੇ ਰਾਹੀਂ ਔਰ ਭਾਰਤ ਸਰਕਾਰ ਨੂੰ, ਔਰ ਲੈਂਡ ਪੂਲਿੰਗ ਜਿਹੜਾ ਐਕਟ ਆ ਇਹ ਰੱਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਤੁਹਾਡੇ, ਉਹ ਕਿਹੜੇ ਸਬੰਧ 'ਚ ਕੀਤੀ ਜਾ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਮੈਂ ਆਪਦੇ ਚੌਥੇ ਥੰਮ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਵਾਲੀ ਜਿਹੜੀ ਖਬਰ ਆ, ਗੂੰਗੀ ਬੋਲੀ ਸਰਕਾਰ, ਅੰਨੀ ਸਰਕਾਰ ਦੇ ਦੁਆਰਾ ਸ਼ਾਮਾਂ ਤੱਕ ਪਹੁੰਚ ਜੂਗੀ।
ਅੱਜ ਸਾਡੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਦੇ ਗ੍ਰਹਿ ਵਿਖੇ ਮੀਟਿੰਗ, ਸਾਡੇ ਜ਼ਿਲ੍ਹਾ ਪ੍ਰਧਾਨ ਬਾਬਾ ਪ੍ਰਗਟ ਸਿੰਘ ਪ੍ਰਿੰਗੜੀ, ਸਾਡੇ ਜਲੰਧਰ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਅਲੀਵਾਲ ਆਪਣੇ ਸਾਥੀਆਂ ਸਮੇਤ ਇੱਥੇ ਪੁੱਜੇ ਆ। ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸਰਦਾਰ ਸੁੱਚਾ ਸਿੰਘ ਲੱਧੂ, ਜਿਹੜੀ ਅੱਠ ਤਰੀਕ ਨੂੰ ਡੀਸੀ ਦੇ ਦਫ਼ਤਰ ਮੂਹਰੇ ਜਿਹੜਾ ਧਰਨਾ ਦੇਣਾ ਵਾ, ਆ ਜਿਹੜੀ ਇਹਨਾਂ ਨੇ ਬਹੁਤ ਗਲਤ ਕਾਨੂੰਨ ਬਣਾਇਆ ਵਾ ਜ਼ਿਮੀਂਦਾਰਾਂ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਬਾਰੇ, ਉਹਦਾ ਬਹੁਤ ਸਖਤ ਵਿਰੋਧ ਕਰਾਂਗੇ। ਉਹਦੇ ਬੂਹੇ ਦੇ ਅਗਾੜੀ ਧਰਨਾ ਦੇਵਾਂਗੇ, ਮੁੜ ਕੇ ਉਹਨਾਂ ਨੂੰ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ। ਕੋਟਬੁੱਢਾ ਜਥੇਬੰਦੀ ਵੱਲੋਂ ਅਸੀਂ ਕੁੱਲ ਕਿਸਾਨ, ਆਪਣਾ ਭਾਈਚਾਰਾ, ਆਪਣੇ ਸਾਡੇ ਮਜ਼ਦੂਰ ਕਿਸਾਨ ਵੀਰ, ਦੁਕਾਨਦਾਰ ਵੀਰ, ਬੇਨਤੀ ਕੀਤੀ ਜਾਂਦੀ ਆ ਵੀ ਇਸ ਪਾਲਿਸੀ ਦਾ ਸਖਤ ਤੋਂ ਸਖਤ ਵਿਰੋਧ ਕੀਤਾ ਜਾਵੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਅੱਠ ਤਰੀਕ ਨੂੰ ਡੀਸੀ ਦੇ ਦਫ਼ਤਰ ਦੇ ਮੂਹਰੇ ਧਰਨਾ ਦੇਵੇਗੀ ਆਪਣੀਆਂ ਭਰਾਤੀ ਜਥੇਬੰਦੀਆਂ ਨੂੰ ਨਾਲ ਲੈ ਕੇ। ਇਹ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੀਆਂ ਵੱਲੋਂ ਜਿਹੜੀ ਇਹ ਕਾਲ ਆਈ ਆ, ਉਸ ਨੂੰ ਬਿਲਕੁਲ ਪੂਰੇ ਆਪਦੇ ਢੰਗ ਤਰੀਕੇ ਦੇ ਨਾਲ ਦੋ ਤਿੰਨ ਘੰਟੇ ਦਾ ਜਿਹੜਾ ਵਾ ਉਹ ਧਰਨਾ ਦਿੱਤਾ ਜਾਊਗਾ। ਇੰਨਾ ਕੁ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।